ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸ਼ਬਦੋ ਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਸ਼ਬਦੋ ਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਉਹ ਸਤਿਗੁਰਾਂ ਨੇ ਮਿਹਰਾਮਤ ਕੀਤੀ ਹੈ। ਅੰਮ੍ਰਿਤ ਵੇਲੇ ਤੋਂ ਭਾਵਨਾ ਦੇ ਨਾਲ ਗੁਰੂ ਸਾਹਿਬ ਜੀਆਂ ਦੇ ਮੁਬਾਰਕ ਦਰਸ਼ਨ ਕਰਕੇ ਸ਼ਰਧਾ ਔਰ ਸਤਿਕਾਰ ਦੇ ਸਹਿਤ ਬਾਣੀ ਪੜ੍ਹੀ ਹੈ, ਸੁਣੀ ਹੈ, ਸੇਵਾ ਕੀਤੀ ਹੈ। ਉਪਰੰਤ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ, ਤਿਨਾਂ ਦੇ ਸ਼ਹੀਦੀ ਦਿਹਾੜਿਆਂ ਨੂੰ ਅਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ ਸਮੁੱਚੀ ਸੰਗਤ ਵੱਲੋਂ ਸ੍ਰੀ ਸਹਿਜ ਪਾਠ ਪਿਆਰ ਦੇ ਨਾਲ ਆਰੰਭ ਕੀਤੇ ਗਏ ਹਨ। ਉਪਰੰਤ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਜੋ ਲੜੀਵਾਰ ਕਥਾ ਵਿਚਾਰ ਆਪਾਂ ਰਲ ਮਿਲ ਕੇ ਕਰੀਦਾ ਹੈ, ਰਾਮਕਲੀ ਰਾਗ ਦੇ ਅੰਦਰ ਆਨੰਦ ਸਾਹਿਬ ਜੀਆਂ ਦੀ ਪਾਵਨ ਪਵਿੱਤਰ ਬਾਣੀ ਤਿਨਾਂ ਦੀ ਪਹਿਲੀ ਪੌੜੀ ਦੇ ਪਾਠ ਆਪਾਂ ਨੇ ਸ਼ਰਵਣ ਕੀਤੇ ਹਨ। ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਉਚਾਰਨ ਕੀਤੀ ਹੋਈ ਇਹ ਪਾਵਨ ਪਵਿੱਤਰ ਬਾਣੀ ਖੁਸ਼ੀ ਔਰ ਗਮੀ ਦੇ ਵਿੱਚ ਆਪਾਂ ਦੋਵੇਂ ਸਮਿਆਂ ਦੇ ਉੱਤੇ ਸਤਿਗੁਰਾਂ ਨੇ ਸਾਨੂੰ ਇਹ ਆਨੰਦ ਦੀ ਦਾਤ ਬਖਸ਼ਿਸ਼ ਕੀਤੀ ਹੈ, ਕਿਉਂਕਿ ਇਹ ਸ਼ਬਦ ਜਿਹੜਾ ਹੈ, ਇਹ ਬਾਣੀ ਜਿਹੜੀ ਹੈ, ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਗੁਰਸਿੱਖ ਦੇ ਅੰਦਰ ਅਡੋਲਤਾ ਔਰ ਆਨੰਦ ਪੈਦਾ ਹੋ ਜਾਏ, ਇਸ ਦੇ ਸੰਦਰਭ ਦੇ ਵਿੱਚ ਇਹ ਉਚਾਰਨ ਕੀਤੀ ਹੋਈ ਬਾਣੀ ਹੈ। ਸੰਪਰਦਾਇ ਵਿਦਵਾਨਾਂ ਵੱਲੋਂ ਜੋ ਇਹਦੀ ਉਥਾਨਕਾ ਹੈ ਵੀ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਸੁਪੁੱਤਰ ਨੇ ਬਾਬਾ ਮੋਹਰੀ ਜੀ, ਤੇ ਬਾਬਾ ਮੋਹਰੀ ਜੀ ਦੇ ਅੱਗੋਂ ਸਾਧ ਸੰਗਤ ਜੀ ਉਹਨਾਂ ਦੇ ਗ੍ਰਹਿ ਵਿਖੇ ਪੋਤਰਾ ਵਾਹਿਗੁਰੂ ਪੁੱਤ ਪੈਦਾ ਹੋਇਆ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਕਹਿ ਲਈਏ ਘਰ ਦੇ ਵਿੱਚ ਪੋਤਾ ਪੈਦਾ ਹੋਇਆ ਹੈ।
ਜਦੋਂ ਪਿਆਰ ਦੇ ਨਾਲ ਪਰਿਵਾਰ ਨੇ ਆ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਇਹ ਖੁਸ਼ਖਬਰੀ ਸੁਣਾਈ ਹੈ, ਬੱਚੇ ਨੂੰ ਸਤਿਗੁਰਾਂ ਦੀ ਗੋਦ ਦੇ ਵਿੱਚ ਦਿੱਤਾ ਹੈ ਤੇ ਸਾਹਿਬ ਨੇ ਇਹ ਆਨੰਦ ਸਾਹਿਬ ਜੀ ਦੀ ਬਾਣੀ ਉਚਾਰਨ ਕੀਤੀ ਹੈ। ਤੇ ਜਦੋਂ ਦੂਸਰੇ ਪੱਖ ਦੇ ਵਿੱਚ ਆਪਾਂ ਇਸ ਬਾਣੀ ਦਾ ਅਧਿਐਨ ਕਰਨੇ ਆ ਤੇ ਵੇਖੋ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਇਹ ਬਖਸ਼ਿਸ਼ ਕੀਤੀ ਹੈ ਵੀ ਆਨੰਦ ਕਦੋਂ ਪੈਦਾ ਹੁੰਦਾ ਹੈ, ਕਿਉਂਕਿ ਉਹਨਾਂ ਦੇ ਜੀਵਨ ਦਾ ਬੜਾ ਵੱਡਾ ਤਜਰਬਾ ਰਿਹਾ ਜੀ ਕਿ ਇੱਕੀ ਵੇਰਾਂ ਗੰਗਾ ਦਾ ਇਸ਼ਨਾਨ ਕੀਤਾ ਤੇ ਉਸ ਗੰਗਾ ਦੇ ਇਸ਼ਨਾਨ ਤੋਂ ਬਾਅਦ ਧਰਮ ਦੇ ਕਰਮ ਵੀ ਕੀਤੇ, ਪੁੰਨ ਕੀਤਾ, ਦਾਨ ਕੀਤਾ, ਜਪ ਕੀਤਾ, ਤਪ ਕੀਤਾ, ਸੰਜਮ ਰੱਖਿਆ, ਵਰਤ ਰੱਖੇ, ਬੜਾ ਕੁਛ ਉਹਨਾਂ ਦੇ ਜੀਵਨ ਦੇ ਵਿੱਚ ਐਸਾ ਕੁਝ ਘਟਿਆ। ਅੰਤ ਨੂੰ ਇਹ ਸਾਰੇ ਕਰਮ ਕਾਂਡ ਕਰਕੇ ਗੱਲ ਇਸ ਨਤੀਜੇ ਦੇ ਉੱਤੇ ਪਹੁੰਚੀ ਵੀ ਤੂੰ ਨਿਗੁਰਾ ਹੈ। ਤੇ ਜਦੋਂ ਇਸ ਗੱਲ ਦਾ ਤਾਨਾ ਵੱਜਿਆ ਹੈ ਤੇ ਉਸ ਵੇਲੇ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਪੂਰੇ ਸਤਿਗੁਰੂ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਜੀਆਂ ਦੀ ਸ਼ਰਨ ਦੇ ਵਿੱਚ ਆਏ ਨੇ ਤੇ ਕਰੀਬਨ ਸਾਧ ਸੰਗਤ ਜੀ ਲੰਮੇਰਾ ਸਮਾਂ ਧੰਨ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸੇਵਾ ਦੇ ਵਿੱਚ ਜਦੋਂ ਗੁਜ਼ਾਰਿਆ, ਦਿਨ ਰਾਤ ਇੱਕ ਕਰਕੇ ਸੇਵਾ ਕੀਤੀ ਤੇ ਸਤਿਗੁਰਾਂ ਨੇ ਫਿਰ ਕਿੱਡੀ ਵੱਡੀ ਦਾਤ ਉਹਨਾਂ ਨੂੰ ਬਖਸ਼ੀ, ਨਿਮਾਣਿਓ ਕੇ ਮਾਣ, ਨਿਤਾਣਿਓ ਕੇ ਤਾਣ, ਨਿਓਟਿਆਂ ਕੀ ਓਟ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਦੋਂ ਅਨੁਭਵ ਕੀਤਾ ਹੈ ਵੀ ਇਹ ਸੇਵਾ ਦੇ ਵਿੱਚ ਜੋ ਆਨੰਦ ਆਇਆ ਹੈ, ਸਤਿਗੁਰੂ ਦੀ ਸੇਵਾ ਕਰਕੇ ਜੋ ਆਨੰਦ ਆਇਆ ਹੈ, ਸਤਿਗੁਰੂ ਦੀ ਬਾਣੀ ਨੂੰ ਪੜ੍ਹ ਕੇ ਜੋ ਆਨੰਦ ਆਇਆ ਹੈ, ਗੁਰੂ ਦੀ ਸ਼ਰਨ ਦੇ ਵਿੱਚ ਰਹਿ ਕੇ ਜੋ ਆਨੰਦ ਆਇਆ ਹੈ, ਉਹ ਸਤਿਗੁਰਾਂ ਨੇ ਆਪਣੀ ਜ਼ਿੰਦਗੀ ਦਾ ਨਿੱਜੀ ਤਜਰਬਾ ਜਿਹੜਾ ਹੈ ਨਾ ਜੀ, ਉਹ ਆਪਣੇ ਨਾਲ ਸਾਂਝਾ ਕੀਤਾ ਹੈ ਜੀ ਸਾਡੇ ਕਲਯੁਗੀ ਜੀਵਾਂ ਦੇ ਉਧਾਰ ਵਾਸਤੇ ਵੀ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਹੇ ਮੇਰੀ ਮਾਂ, ਮੈਂ ਬੜੇ ਯਤਨ ਕੀਤੇ ਵੀ ਕਿਤੇ ਨਾ ਕਿਤੇ ਮਨ ਆਨੰਦ ਦੇ ਨਾਲ ਭਰ ਜਾਏ, ਕਿਉਂਕਿ ਸਾਡੀ ਭੱਜ ਦੌੜ ਵੀ ਆਨੰਦ ਦੀ ਖਾਤਰ ਹੈ। ਜੋ ਅੱਜ ਅਸੀਂ ਸਾਧ ਸੰਗਤ ਜੀ ਪੂਰਬ ਦਾ ਪੱਛਮ ਬਣਾਇਆ ਹੈ, ਪੱਛਮ ਦਾ ਪੂਰਬ ਬਣਾਇਆ ਹੋਇਆ ਹੈ, ਇਹ ਭਾਵ ਕਹਿਣ ਕੋ ਕਹਿਣ ਤੋਂ ਵੀ ਜ਼ਿੰਦਗੀ ਦੀ ਜਿੰਨੀ ਭੱਜ ਨੱਠ ਏ, ਇਹੀ ਹੈ ਵੀ ਸਾਡੇ ਮਨ ਨੂੰ ਸਕੂਨ ਮਿਲ ਜਾਏ, ਸਾਡੇ ਮਨ ਨੂੰ ਆਨੰਦ ਮਿਲ ਜਾਏ। ਪਰ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ, ਆਨੰਦ ਭਇਆ ਮੇਰੀ ਮਾਏ, ਹੇ ਮੇਰੀ ਮਾਂ, ਮੇਰੇ ਜੀਵਨ ਦੇ ਵਿੱਚ ਆਨੰਦ ਹੀ ਆਨੰਦ ਭਰ ਗਿਆ ਹੈ, ਆਨੰਦ ਹੀ ਆਨੰਦ ਵਰਸ ਗਿਆ ਹੈ।
ਤੇ ਮਹਾਰਾਜ ਕਹਿਣ ਲੱਗੇ, ਕਿਵੇਂ ਵਰਸਿਆ ਜੀ? ਕਹਿਣ ਲੱਗੇ, ਸਤਿਗੁਰੂ ਮੈਂ ਪਾਇਆ। ਜਦੋਂ ਸਤਿਗੁਰੂ ਦੀ ਪ੍ਰਾਪਤੀ ਹੋਈ, ਜਦੋਂ ਸਤਿਗੁਰੂ ਦੀ ਸ਼ਰਨ ਦੇ ਵਿੱਚ ਆਏ ਆ, ਤੇ ਸਤਿਗੁਰੂ ਨੇ ਅੱਗੋਂ ਜੀਵਨ ਦੀ ਜਾਚ ਦੱਸ ਦਿੱਤੀ। ਕਿਹੜੀ ਜੀ? ਕਿ ਗੁਰ ਗੁਰ ਸਤਿਗੁਰੂ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੇ। ਵੀ ਸਾਰਿਆਂ ਤੋਂ ਪਹਿਲਾ ਕਰਮ ਇਹ ਕਰਨਾ ਵੀ ਅੰਮ੍ਰਿਤ ਵੇਲੇ ਜਾਗਣਾ ਹੈ, ਅੰਮ੍ਰਿਤ ਵੇਲੇ ਜਾਗ ਕੇ ਤੇ ਉਸ ਵਾਹਿਗੁਰੂ ਦਾ ਸਿਮਰਨ ਕਰਨਾ ਹੈ, ਜਿਸ ਵਾਹਿਗੁਰੂ ਦੀਆਂ ਦਿੱਤੀਆਂ ਦਾਤਾਂ ਦਾ ਸੁੱਖ ਆਪਾਂ ਮਾਣਦੇ ਪਏ ਹਾਂ। ਹਰ ਇੱਕ ਜੀਅ ਦੇ ਵਿੱਚੋਂ, ਹਰ ਇੱਕ ਘਰ ਦੀ ਚੀਜ਼ ਦੇ ਵਿੱਚੋਂ ਦਾ ਸ਼ੁਕਰ ਕਰਨਾ ਹੈ ਵੀ ਸਤਿਗੁਰੂ ਇਹ ਰਹਿਮਤਾਂ ਸਾਰੀਆਂ ਤੇਰੀਆਂ ਨੇ। ਤੋ ਇਸ ਤਰ੍ਹਾਂ ਮਹਾਰਾਜ ਕਹਿਣ ਲੱਗੇ, ਆਨੰਦ ਭਇਆ ਮੇਰੀ ਮਾਏ, ਜੀਵਨ ਆਨੰਦਮਈ ਬਣ ਗਿਆ ਜਦੋਂ ਸਤਿਗੁਰੂ ਦੀ ਪ੍ਰਾਪਤੀ ਹੋਈ। ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਕਹਿਣ ਲੱਗੇ ਕਿ ਜਦੋਂ ਦਾ ਜੀਵਨ ਸਤਿਗੁਰੂ ਦੇ ਚਰਨਾਂ ਦੇ ਨਾਲ ਜੁੜਿਆ ਹੈ, ਜਾਂ ਸਤਿਗੁਰੂ ਦੀ ਪ੍ਰਾਪਤੀ ਹੋਈ ਹੈ, ਤੇ ਮਹਾਰਾਜ ਕਹਿਣ ਲੱਗੇ ਜੀਵਨ ਦੇ ਵਿੱਚ ਸਹਿਜ, ਸਹਿਜ ਤੋਂ ਭਾਵ ਸੁੱਖ, ਸੁੱਖ ਤੋਂ ਭਾਵ ਲਵਾਂਗੇ ਕਿ ਸਤਿਗੁਰੂ ਨੇ ਕਿਰਪਾ ਕਰਕੇ ਆਤਮਿਕ ਅਡੋਲਤਾ ਬਖਸ਼ਿਸ਼ ਕਰ ਦਿੱਤੀ ਹੈ। ਹੁਣ ਇਹ ਸੁੱਖਾਂ ਦੇ ਵਿੱਚ ਮਨ ਜਿਹੜਾ ਹੈ ਉਛਲਦਾ ਨਹੀਂ, ਸੁੱਖ ਦੇ ਵਿੱਚ ਵੀ ਉਹਦਾ ਸ਼ੁਕਰਾਨਾ ਕਰਦਾ ਹੈ। ਜੇ ਦੁੱਖ ਆ ਗਿਆ ਤੇ ਇਹ ਢਹਿੰਦੀ ਕਲਾਂ ਦੇ ਵਿੱਚ ਨਹੀਂ ਜਾਂਦਾ, ਤੇ ਇਹ ਦੁੱਖ ਦੇ ਵਿੱਚ ਵੀ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ ਹੈ। ਭਾਵ ਕਿ ਜੀਵਨ ਸਾਧ ਸੰਗਤ ਜੀ ਕਹਿ ਲਓ ਪ੍ਰੋਪਰ ਹੋ ਗਿਆ ਜੀ। ਜੀਵਨ ਜਿਹੜਾ ਇੱਕ ਸਾਧ ਸੰਗਤ ਜੀ ਜਿਵੇਂ ਤੱਕੜੀ ਦਾ ਇਹ ਕੁੰਡਾ ਐ ਵਿਚਕਾਰ ਲੱਗ ਜਾਂਦਾ ਹੈ ਨਾ ਜੀ, ਉਹਦੇ ਵਿੱਚ ਜੇ ਸੱਜੇ ਪਾਸੇ ਨੂੰ ਕੁਝ ਵੱਧ ਪਾ ਦਈਏ ਤੇ ਸੱਜੇ ਪਾਸੇ ਨੂੰ ਉੱਲਰ ਜਾਂਦੀ, ਖੱਬੇ ਪਾਸੇ ਨੂੰ ਪਾ ਦਈਏ ਤੇ ਸਾਧ ਸੰਗਤ ਜੀ ਉਹ ਖੱਬੇ ਪਾਸੇ ਨੂੰ ਉੱਲਰ ਜਾਂਦੀ ਏ। ਪਰ ਜਿਹੜਾ ਅਸਲ ਤੋਲ ਹੈ ਉਹ ਹੈ ਜਦੋਂ ਕੰਡੇ ਦੇ ਨਾਲ ਉੱਤੇ ਕੰਡਾ ਮਿਲ ਜਾਏ। ਸਤਿਗੁਰੂ ਨੇ ਕੰਡੇ ਦੇ ਨਾਲ ਕੰਡਾ ਮਿਲਾ ਦਿੱਤਾ, ਭਾਵ ਕਿ ਜੀਵਨ ਬਰੋਬਰ ਕਰ ਦਿੱਤਾ ਹੈ, ਨਾ ਸੱਜੇ ਨੂੰ ਡੋਲਦਾ ਨਾ ਖੱਬੇ ਨੂੰ ਇਹ ਮਨ ਡੋਲਦਾ ਹੈ। ਹੁਣ ਇਹ ਮਨ ਜਿਹੜਾ ਹੈ ਸਤਿਗੁਰੂ ਦੇ ਚਰਨਾਂ ਦੇ ਵਿੱਚ ਟਿਕ ਗਿਆ ਹੈ। ਟਿਕਿਆ ਹੋਇਆ ਮਨ ਇੰਨੀ ਅਡੋਲਤਾ ਦੇ ਵਿੱਚ ਹੈ ਤੇ ਅੰਦਰੋਂ ਇਹ ਅਰਦਾਸ ਕਰਦਾ ਵੀ ਜੇ ਭੁੱਖ ਦੇਹ ਤਾਂ ਇੱਥੇ ਹੀ ਰਾਜਾਂ, ਦੁੱਖ ਵਿੱਚ ਸੂਖ ਮਨਾਈ। ਵੀ ਸਤਿਗੁਰੂ ਜੇ ਤੁਹਾਡੇ ਵੱਲੋਂ ਦੁੱਖਾਂ ਦੀ ਦਾਤ ਦਿੱਤੀ ਜਾਂਦੀ ਹੈ ਨਾ, ਤੇ ਮੈਂ ਤਾਂ ਵੀ ਸੁੱਖ ਕਰਕੇ ਮੰਨਾਂਗਾ, ਤੇ ਜੇ ਭੁੱਖ ਦੇਗਾ ਤੇ ਮੈਂ ਸਦਾ ਰੱਜਿਆ ਰਹਾਂਗਾ। ਅਡੋਲਤਾ ਆ ਗਈ ਜੀ ਉੱਥੇ। ਤੇ ਜਦੋਂ ਇਸੇ ਗੱਲ ਨੂੰ ਆਪਾਂ ਵੇਖਣਾ ਅਨੰਦਪੁਰ ਸਾਹਿਬ ਦੀ ਧਰਤੀ ਦੇ ਨਾਲ ਜੋੜ ਕੇ, ਛੇ ਮਹੀਨੇ ਦਾ ਲਮੇਰਾ ਘੇਰਾ ਹੈ ਤੇ ਉਸ ਘੇਰੇ ਦੇ ਵਿੱਚ ਸਾਧ ਸੰਗਤ ਜੀ ਰਾਸ਼ਨ ਕੋਈ ਬਾਹਰੋਂ ਅੰਦਰ ਨਹੀਂ ਜਾ ਰਿਹਾ, ਅੰਦਰਲਾ ਰਾਸ਼ਨ ਖਤਮ ਹੋ ਚੁੱਕਾ ਹੈ। ਸਾਧ ਸੰਗਤ ਜੀ ਘੋੜੇ ਕੀ, ਗੁਰਸਿੱਖ ਕੀ, ਸਾਰੇ ਭੁੱਖ ਦੇ ਨਾਲ ਮਰਦੇ ਪਏ ਨੇ।
ਪਰ ਫਿਰ ਵੀ ਵੇਖੋ ਉੱਥੇ ਸਾਧ ਸੰਗਤ ਜੀ ਜੇ ਸਾਰਿਆਂ ਤੋਂ ਛੋਟੀ ਉਮਰ ਲਾਈਏ ਤੇ ਬਾਬਾ ਫਤਿਹ ਸਿੰਘ ਸਾਹਿਬ ਜੀਆਂ ਦੀ ਏ, ਤੇ ਸਾਰਿਆਂ ਤੋਂ ਜੇ ਲੰਮੇਰੀ ਉਮਰ ਲਾਈਏ ਤੇ ਮਾਤਾ ਗੁਜਰ ਕੌਰ ਜੀ ਦੀ। ਐਡੇ ਸਾਧ ਸੰਗਤ ਜੀ ਦੁੱਖ ਮੁਸੀਬਤਾਂ ਦੇ ਵਿੱਚ ਵੀ ਮਨ ਅਹਿਲਾ ਹੈ, ਮਨ ਡੋਲਿਆ ਨਹੀਂ। ਤੇ ਸਾਧ ਸੰਗਤ ਜੀ ਉੱਥੇ ਗੁਰਸਿੱਖਾਂ ਨੇ ਦੁੱਖ ਵਿੱਚ ਸੁੱਖ ਮਨਾਇਆ ਹੈ। ਉੱਥੇ ਸਾਧ ਸੰਗਤ ਜੀ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ, ਉਹ ਸਾਰੀ ਪੰਕਤੀ ਨੂੰ ਉਹਨਾਂ ਨੇ ਸੱਤ ਕਰਕੇ ਵਿਖਾ ਦਿੱਤਾ। ਇਹ ਕਦ ਹੋਇਆ ਜੀ? ਸਤਿਗੁਰੂ ਤਾਂ ਪਾਇਆ ਸਹਿਜ ਸੇਤੀ, ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਥ ਮਿਲਿਆ ਤੇ ਉਸ ਮਿਲੇ ਹੋਏ ਸਾਥ ਨੇ ਸਾਧ ਸੰਗਤ ਜੀ ਅੰਦਰ ਐਸੀ ਅਡੋਲਤਾ ਪੈਦਾ ਕੀਤੀ ਹੈ, ਭਾਵੇਂ ਅੱਤ ਦੁਖਦਾਈ ਦਿਹਾੜੇ ਨੇ, ਪਰ ਫਿਰ ਵੀ ਗੁਰਸਿੱਖ ਚੜ੍ਹਦੀ ਕਲਾ ਦੇ ਨਾਲ ਸਾਧ ਸੰਗਤ ਜੀ ਗੁਰੂ ਦੇ ਭਾਣੇ ਦੇ ਵਿੱਚ ਰਾਜ਼ੀ ਰਹਿ ਰਹੇ ਨੇ। ਤਾਂ ਮਹਾਰਾਜ ਕਹਿਣ ਲੱਗੇ ਮਨ ਵਜੀਆਂ ਵਧਾਈਆਂ। ਹੁਣ ਮਨ ਵਧਾਈਆਂ ਕਦੋਂ ਮਿਲਦੀਆਂ ਨੇ? ਜਦੋਂ ਘਰ ਦੇ ਵਿੱਚ ਸੁੱਖ ਹੋਵੇ, ਜਦੋਂ ਘਰ ਦੇ ਵਿੱਚ ਕੋਈ ਸਾਧ ਸੰਗਤ ਜੀ ਖੁਸ਼ੀ ਵਾਲਾ ਮਾਹੌਲ ਬਣਿਆ ਹੋਵੇ, ਪ੍ਰੋਗਰਾਮ ਰੱਖਿਆ ਹੋਵੇ। ਹੁਣ ਪਾਤਸ਼ਾਹ ਜੀ ਕਹਿਣ ਲੱਗੇ ਕਿ ਜਦੋਂ ਦਾ ਸਤਿਗੁਰੂ ਦੀ ਪ੍ਰਾਪਤੀ ਹੋਈ ਅੰਦਰ ਉਤਸ਼ਵ ਹੀ ਹੈ, ਮਨ ਚਾਉ ਭਇਆ ਪ੍ਰਭ ਆਗਮ ਸੁਣਿਆ। ਕਹਿਣ ਲੱਗੇ ਜਦੋਂ ਦਾ ਸਤਿਗੁਰੂ ਅੰਦਰ ਆਣ ਕੇ ਵਸਿਆ ਨਾ ਜੀ, ਉਦੋਂ ਦਾ ਆਨੰਦ ਹੀ ਆਨੰਦ ਹੈ, ਵਧਾਈਆਂ ਹੀ ਵਧਾਈਆਂ ਹਨ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹਿਣ ਲੱਗੇ ਰਤਨਾਂ ਵਰਗੇ ਜਿਹੜੇ ਕੀਮਤੀ ਰਾਗ। ਤੇ ਸਾਧ ਸੰਗਤ ਜੀ ਧੰਨ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ ਜਦੋਂ ਗੁਰੂ ਦੀ ਕਿਰਪਾ ਵਰਤੀ ਤੇ ਅੰਦਰ ਉਹ ਸਾਧ ਸੰਗਤ ਜੀ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿਵੇਂ ਜਿਵੇਂ ਇਹ ਸਾਧ ਸੰਗਤ ਜੀ ਕੁੱਲ ਕਾਇਨਾਤ ਜਿਹਦੇ ਵਿੱਚ ਪਰੀਆਂ ਕੀ ਜੋ ਵੀ ਹੈ, ਰਾਗ ਰਤਨ ਜਿਹੜੇ ਰਤਨਾਂ ਵਰਗੇ ਰਾਗ ਅਤੇ ਜਿਹੜੀਆਂ ਸਾਧ ਸੰਗਤ ਜੀ ਦੇਵਤਿਆਂ ਦੇ ਘਰ ਵਾਲੀਆਂ ਮੰਨੀਆਂ ਗਈਆਂ ਨੇ ਪਰੀਆਂ, ਉਹ ਸਾਰੀਆਂ ਉਸ ਰੱਬੀ ਸਾਧ ਸੰਗਤ ਜੀ ਰੱਬੀ ਨਾਮ ਦਾ ਕੀਰਤਨ ਕਰਦੀਆਂ ਨੇ, ਸ਼ਬਦ ਗਾਵਣੇ ਆਈਆਂ। ਜਦੋਂ ਸ਼ਬਦ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਵੀ ਕੁੱਲ ਕਾਇਨਾਤ ਉਸ ਵਾਹਿਗੁਰੂ ਦੇ ਸ਼ਬਦਾਂ ਨੂੰ ਗਾ ਰਹੀ ਹੈ, ਉਸ ਵਾਹਿਗੁਰੂ ਦਾ ਸ਼ੁਕਰ ਕਰ ਰਹੀ ਹੈ। ਤਾਂ ਪਾਤਸ਼ਾਹ ਜੀ ਕਹਿੰਦੇ ਸ਼ਬਦੋ ਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ ਭਾਈ ਸਦਾ ਉਸ ਵਾਹਿਗੁਰੂ ਦੇ ਸ਼ਬਦਾਂ ਨੂੰ ਗਾਓ, ਉਸ ਵਾਹਿਗੁਰੂ ਦੇ ਨਾਮ ਨੂੰ ਸਿਮਰੋ, ਸਤਿਗੁਰਾਂ ਦੀ ਬਾਣੀ ਨੂੰ ਪੜ੍ਹੋ ਔਰ ਵਿਚਾਰੋ। ਤੇ ਜਦੋਂ ਮਹਾਰਾਜ ਕਹਿਣ ਲੱਗੇ ਕਿ ਸ਼ਬਦ ਦੇ ਦੁਆਰਾ ਹਰੀ ਕੇਰਾ, ਇੱਕ ਵਾਹਿਗੁਰੂ ਦੇ ਨਾਮ ਦੀ ਟੇਕ ਰੱਖਣੀ ਹੈ ਮਨ ਦੇ ਵਿੱਚ, ਆ ਹੋਰ ਪਾਸੇ ਨਹੀਂ ਧਾਵਣਾ, ਹੋਰ ਪਾਸੇ ਨਹੀਂ ਦੌੜਨਾ, ਇੱਕ ਵਾਹਿਗੁਰੂ ਜੀ ਦੇ ਨਾਮ ਦੇ ਨਾਲ ਜੁੜ ਕੇ ਸਾਧ ਸੰਗਤ ਜੀ ਜਦੋਂ ਉਹਦਾ ਉਹਦੀ ਬਾਣੀ ਦਾ ਕੀਰਤਨ ਕਰਾਂਗੇ, ਮਹਾਰਾਜ ਕਹਿਣ ਲੱਗੇ ਮਨ ਜਿਨੀ ਵਸਾਇਆ। ਜਦੋਂ ਉਹ ਸਾਧ ਸੰਗਤ ਜੀ ਪ੍ਰਮਾਤਮਾ ਨੇ ਆਪਣੀ ਕਿਰਪਾ ਕਰਕੇ ਜੋ ਨਾਮ, ਜੋ ਗੁਰੂ ਦਾ ਸ਼ਬਦ ਸਾਡੇ ਮਨ ਦੇ ਵਿੱਚ ਵਸਾਇਆ ਹੈ, ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਕਹਿਣ ਲੱਗੇ ਕਿ ਇਹ ਆਨੰਦ ਦੀ ਉਦੋਂ ਪ੍ਰਾਪਤੀ ਹੋਈ ਜਦੋਂ ਰੱਬ ਦੀ ਰਹਿਮਤ ਦੇ ਨਾਲ ਗੁਰੂ ਦਾ ਮਿਲਾਪ ਹੋਇਆ। ਗੁਰੂ ਮਿਲਿਆ ਤੇ ਮਨ ਦੇ ਵਿੱਚ ਸਾਰੇ ਜਿੰਨੇ ਵੀ ਦੁੱਖ ਸਨ ਉਹਨਾਂ ਦਾ ਦੂਖ ਭਰਮ ਕਾ ਡੇਰਾ ਢਾਠਾ, ਕਾਰਜ ਆਇਆ ਰਾਸੀ ਰਾਮ। ਕਹਿਣ ਲੱਗੇ ਸਾਰਿਆਂ ਦੇ ਡੇਰੇ ਭੰਨੇ ਗਏ, ਦੁੱਖ ਵੀ ਚਲੇ ਗਏ, ਕਲੇਸ਼ ਵੀ ਚਲੇ ਗਏ, ਵਿਕਾਰ ਵੀ ਚਲੇ ਗਏ। ਹੁਣ ਇੱਕ ਨਿਰੰਕਾਰ ਦਾ ਨਾਮ ਅੰਦਰ ਗੂੰਜਾ ਪਾਉਂਦਾ ਹੈ। ਸਤਿਗੁਰੂ ਦਾ ਸ਼ਬਦ ਦਿਨ ਰਾਤ ਇਹਨਾਂ ਕੰਨਾਂ ਰਾਹੀਂ ਸੁਣੀਦਾ ਹੈ ਤੇ ਸਤਿਗੁਰੂ ਦੇ ਸੱਚੇ ਸੱਚੇ ਪਾਤਸ਼ਾਹ ਜੀ ਦੇ ਦੀਦਾਰ ਇਹਨਾਂ ਅੱਖਾਂ ਦੇ ਨਾਲ ਕਰੀਦਾ ਤੇ ਜੀਵਨ ਦੇ ਵਿੱਚ ਆਨੰਦ ਹੀ ਆਨੰਦ ਬਣਿਆ ਪਿਆ ਹੈ। ਇਹ ਆਨੰਦ ਜਿਹੜਾ ਪੈਦਾ ਹੋਇਆ ਇਹ ਸਤਿਗੁਰੂ ਨੂੰ ਮਿਲ ਕੇ ਪੈਦਾ ਹੋਇਆ ਹੈ। ਤੋ ਮਹਾਰਾਜ ਕਹਿਣ ਲੱਗੇ ਪੂਰੇ ਸਤਿਗੁਰੂ ਦੀ ਸ਼ਰਨ ਦੇ ਵਿੱਚ ਪਾਓ, ਸਤਿਗੁਰੂ ਦੀਆਂ ਦਿੱਤੀਆਂ ਸਿੱਖਿਆਵਾਂ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕਰੋ ਤਾਂ ਕਿ ਸਾਡਾ ਜੀਵਨ ਬਣ ਜਾਏ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਿਚਾਰ ਕਰਦੇ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ ਜੀ, ਬਖਸ਼ ਲੈਣੀਆਂ। ਸਾਰੇ ਰਲ ਮਿਲ ਕੇ ਵਾਹਿਗੁਰੂ ਜੀ ਦੇ ਨਾਮ ਦੇ ਵਿੱਚ ਹਾਜ਼ਰੀ ਲਵਾਈਏ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।